ਉਹ ਐਦਾਂ ਨਹੀਂ ਕਰ ਸਕਦੇ ਤੁਸੀਂ ਸਰ, ਐਦਾਂ ਹੱਥ ਨਹੀਂ ਫੜ ਸਕਦੇ ਤੁਸੀਂ।
ਸੱਦ ਸਾਰਿਆਂ ਨੂੰ। ਆ ਬਦਤਮੀਜੀ ਆ, ਆ ਬਦਤਮੀਜੀ ਆ, ਆ ਬਦਤਮੀਜੀ ਆ।
ਕਰ ਸਕਦੇ
ਨਹੀਂ ਕਰ ਸਕਦੇ ਬਾਬਾ ਜੀ ਤੁਸੀਂ, ਨਹੀਂ ਕਰ ਸਕਦੇ ਭਾਈ ਤੁਸੀਂ।
ਇੱਥੇ ਕਰ ਸਕਦੇ। ਨੰਬਰ ਪਲੇਟ ਪੁੱਛੀ ਆ ਜਾਂ ਬਾਹਰ?
ਹਾਂ। ਨਾ ਕੋਈ ਨਾਕਾ ਨਾ ਕੁਛ। ਹਾਂ,
ਨਰਾਇਣ
ਨਾਕਾ ਥੋੜੀ ਲੱਗਾ ਬਾਬਾ ਜੀ।
ਤੈਨੂੰ ਕਹਿ ਤਾ ਨਾ ਕੁਛ?
ਠੀਕ ਹੈ, ਮੈਂ ਮੈਂ ਆ ਤੈਨੂੰ ਚੁੱਪ ਨਹੀਂ ਹੁਣ, ਹੁਣ ਚੁੱਪ ਨਹੀਂ। ਕਿੱਥੋਂ ਆਇਆ ਨੂੰ ਪਤਾ ਲੱਗੇ। ਨਜਾਇਜ਼ ਹਰਾਸਮੈਂਟ ਛੇ ਨੰਬਰ ਵਾਲਿਆਂ ਦੀ, ਨਜਾਇਜ਼ ਹਰਾਸਮੈਂਟ, ਨਜਾਇਜ਼।
ਓਏ ਦਾਨਸ਼ਮੰਦਾ ਵੀ ਇਹੀ ਉਦਣ, ਦਾਨਸ਼ਮੰਦਾ ਵੀ ਇਹੀ ਮੋਟਰਸਾਈਕਲ ਤੇ ਉਦਣ ਵੀ।
ਨਾ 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 ਨਾ, ਸਾਰਿਆਂ ਨੂੰ ਫੋਨ ਨਹੀਂ ਕਰਦਾ ਤੂੰ? ਫੋਨ ਕਰ ਸਾਰਿਆਂ ਨੂੰ।
ਕਬਲ ਭਾਈ ਨੂੰ ਫੋਨ ਕਰ।
ਆ ਇੱਕ ਮਿੰਟ।
ਕੀ ਨਾਮ ਆ ਆਪਣਾ?
ਹਰਾਸਮੈਂਟ ਨਜਾਇਜ਼।
ਆਹ ਤਾਂ ਦਾਨਸ਼ਮੰਦਾ ਦੇਖਿਆ ਮੈਂ, ਦਾਨਸ਼ਮੰਦਾ ਰਹਿੰਦਾ ਹੈ?
ਮੈਂ?
ਦਾਨਸ਼ਮੰਦਾ।
ਮੈਂ ਦਾਨਸ਼ਮੰਦ।
ਕੀ ਨਾਮ ਆ ਆਪਣਾ?
ਮੇਰਾ ਨਾਮ ਮਣੀ।
ਮਣੀ ਦਾਨਸ਼ਮੰਦਾ ਤਾਂ ਨਾ?
ਮੈਂ ਕਿਹੜੀ ਦਾਨਸ਼ਮੰਦਾ?
ਹਾਂ। ਦਾਨਸ਼ਮੰਦਾ।
ਮੈਂ ਦਾਨਸ਼ਮੰਦਾ ਦਾ।
ਚਲੋ ਠੀਕ ਹੈ, ਪਤਾ ਮੈਨੂੰ, ਮੈਂ ਸ਼ਕਲ।
ਇਹਨੇ ਇਹਨੇ ਪਹਿਲਾਂ ਆਖਿਆ ਮੈਂ ਛੇ ਨੰਬਰ ਆ, ਫਿਰ ਇਹਨੇ ਆਖਿਆ ਸਪੈਸ਼ਲ ਸੈੱਲ ਆ, ਪਹਿਲਾਂ ਇਹਨੇ ਆਖਿਆ ਸੱਤ ਨੰਬਰ ਆ, ਪਹਿਲਾਂ ਇਹਨੇ ਆਖਿਆ ਸੱਤ ਨੰਬਰ ਆ।
ਸੱਤ ਨੰਬਰ। ਫੇਰ ਸੱਤ ਨੰਬਰ ਆ, ਸੱਤ ਨੰਬਰ ਆ।
ਇਹਦਾ ਇਹਦਾ ਡੋਪ ਟੈਸਟ ਵੀ ਹੋਣਾ ਚਾਹੀਦਾ।
ਨਾ, ਇਹ ਉਹੀ ਆ, ਨਸ਼ਾ ਕੀਤਾ ਜਿਹਨੇ ਉਦਣ ਵੀ ਜਿੱਦਾਂ ਮੇਰਾ ਮੋਟਰਸਾਈਕਲ।
ਐਮਰਜੈਂਸੀ ਨੰਬਰ
ਹਾਂ, ਉਹੀ ਆ, ਉਹੀ ਆ। ਹਾਂ, ਉਹ ਤੂੰ ਮੋਟਰਸਾਈਕਲ ਲੈ।
ਸੱਤ ਨੰਬਰ।
ਉਹ ਮੋਟਰਸਾਈਕਲ ਲੈ ਤੂੰ ਦੋਨੋਂ ਹੀ।
ਉਹ ਗੋਬੀ ਨੂੰ ਫੋਨ ਕਰ, ਗੋਬੀ ਨੂੰ।
ਨਹੀਂ ਤੇ ਯਾਰ, ਆਪਾਂ ਤੇਰੇ ਸਾਹਮਣੇ ਇਹ ਕਰਨ ਦਿਆ ਹੁਣੇ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹੁਣ ਰੀਸੈਂਟ ਘਟਨਾ ਦੇ ਬਾਬਤ ਤੁਹਾਨੂੰ ਚਾਨਣਾ ਪਾਉਂਗਾ ਕੀ ਹੋਇਆ। ਅ, ਜਲੰਧਰ ਪਿੰਮਸ ਹਸਪਤਾਲ ਦੇ ਸਾਹਮਣੇ ਮਾਰਕੀਟ ਆ ਤੇ ਉੱਥੇ ਚਾਹ ਚੂਰੀ ਰੈਸਟੋਰੈਂਟ ਆ। ਮੈਂ ਉੱਥੋਂ ਆਪਣੇ ਦੋਸਤਾਂ ਦੇ ਨਾਲ ਨਿਕਲਿਆ ਤੇ ਰਾਹ ਦੇ ਵਿੱਚ ਤਿੰਨ ਅਣਪਛਾਤੇ ਬੰਦੇ ਨਾਕਾ ਲਾ ਕੇ ਖੜੇ ਸੀ ਤੇ ਨਾਲ ਉਹਨਾਂ ਦੇ ਗਨਮੈਨ ਸੀਗਾ। ਮੈਨੂੰ ਲੱਗਾ ਖਰੇ ਪੁਲਿਸ ਵਾਲੇ ਆ, ਚੈਕਿੰਗ ਕਰਦੇ ਆ। ਉਹਨਾਂ ਨੇ ਸਾਨੂੰ ਸਾਡੇ ਕੋਲੋਂ ਮੋਟਰਸਾਈਕਲਾਂ ਦੇ ਡਾਕੂਮੈਂਟ ਮੰਗੇ, ਅਸੀਂ ਦਿਖਾਤੇ ਤੇ ਇੱਕ ਮੋਟਰਸਾਈਕਲ ਦੀ ਨੰਬਰ ਪਲੇਟ ਨਹੀਂ ਸੀ ਹੈਗੀ ਤੇ ਉਹਦੇ ਕਰਕੇ ਉਹ ਸਾਨੂੰ ਅ, ਦਬਕਾਉਣ ਲੱਗੇ, ਦਬਕੇ ਮਾਰਨ ਲੱਗੇ ਤੇ ਕਹਿਣ ਲੱਗੇ ਕਿ ਤੁਸੀਂ ਕਿੱਦਾਂ ਰੱਖ ਸਕਦੇ ਆ। ਆਪਾਂ ਕਿਹਾ ਜੋ ਤੁਹਾਡੇ ਕੋਲ ਰਾਈਟਸ ਆ, ਉਹਦੇ ਅਕੋਰਡਿੰਗ ਤੁਸੀਂ ਚਲਾਨ ਕਰ ਦਿਓ, ਮੋਟਰਸਾਈਕਲ ਪਾਉਣ ਉਹਨਾਂ ਦਾ ਮੋਟਰਸਾਈਕਲ ਪਾਉਣ ਕਰ ਦਿਓ। ਪਰ ਨਹੀਂ, ਉਹ ਸਾਡੇ ਨਾਲ ਜ਼ਬਰਦਸਤੀ ਕਰਨ ਲੱਗੇ ਆ, ਥਾਣੇ ਚੱਲੋ ਕਿ ਥਾਣੇ ਚੱਲੋ ਕਿ ਆਪਾਂ ਕਿਹਾ ਚਲੋ ਚਲੋ ਥਾਣੇ ਚੱਲੋ। ਫਿਰ ਸਾਡੇ ਸਾਡੇ ਕੋਲੋਂ ਉਹ ਪੈਸੇ ਦੀ ਝਾਕ ਰੱਖਣ ਲੱਗੇ। ਸਾਨੂੰ ਕਹਿੰਦੇ ਸਾਈਡ ਤੇ ਆ ਜਾ, ਗੱਲ ਕਰ ਲੈਂਦੇ ਆ। ਤੇ ਜਦੋਂ ਮੈਂ ਕਿ ਮੈਨੂੰ ਲੱਗਾ ਕਿ ਨਹੀਂ, ਇਹ ਮੁਲਾਜ਼ਮ ਨਹੀਂ ਗੇ ਹੈਗੇ, ਇਹ ਜਾਣ ਕੇ ਸਾਡੇ ਨਾਲ ਜ਼ਿਆਦਤੀ ਕਰਨ ਦੇ ਆ, ਤੇ ਇਹਨਾਂ ਨੂੰ ਮੈਂ ਕਿਹਾ ਚਲੋ ਥਾਣੇ ਚੱਲੀਏ। ਤੇ ਮੈਨੂੰ ਕਹਿੰਦੇ ਕਿ ਤੂੰ ਸਾਡੇ ਨਾਲ ਗਲਤ ਤਰੀਕੇ ਨਾਲ ਵੇ ਨਾਲ ਗੱਲ ਕਰਨ ਦਿਆ ਵਾ, ਸਾਡੇ ਸਾਰੇ ਆ, ਤੁਸੀਂ ਵੀਡੀਓ ਦੇਖਿਓ ਧਿਆਨ ਨਾਲ, ਸਾਡੇ ਸਾਰੇ ਆ, ਗਲਤ ਵੇ ਦੇ ਨਾਲ ਗੱਲ ਨਾ ਕਰ, ਠੀਕ ਹੈ। ਵੀਡੀਓ ਲੇਟ ਬਣਨੀ ਸ਼ੁਰੂ ਹੋਈ। ਉਹ ਤੋਂ ਪਹਿਲਾਂ ਕਹਿੰਦੇ ਕਿ ਇਹ ਆਈਪੀਐਸ ਦਫ਼ਤਰ ਆਫਿਸ ਆ, ਅ, ਇਹ ਕੀ ਕਹਿੰਦੇ ਆ, ਏਡੀਸੀਪੀ ਆਫਿਸ ਆ, ਆਫੀਸਰ ਆ। ਫਿਰ ਕਹਿੰਦੇ ਐਸਐਚਓ ਆ। ਤੇ ਮੈਂ ਪੁੱਛਿਆ ਕਿਹੜੇ ਥਾਣੇ ਦੇ ਆ? ਕਹਿੰਦੇ ਸੱਤ ਨੰਬਰ ਦੇ। ਸੱਤ ਨੰਬਰ ਤੇ ਮੈਨੂੰ ਜਾਣਦੇ ਆ। ਫਿਰ ਸੱਤ ਨੰਬਰ ਤੋਂ ਆ ਗਏ ਛੇ ਨੰਬਰ ਦੇ, ਛੇ ਨੰਬਰ ਤੋਂ ਬਾਅਦ ਆ ਗਏ ਸਪੈਸ਼ਲ ਸੈੱਲ ਦੇ। ਜਦੋਂ ਮੈਂ ਕਿਹਾ ਤੁਸੀਂ ਇੱਕ ਗੱਲ ਤੇ ਖੜਦੇ ਹੀ ਨਹੀਂਗੇ, ਤੇ ਇਹਨਾਂ ਤੇ ਆਪਾਂ ਭਾਰੀ ਪੈਣ ਲੱਗੇ ਤੇ ਇਹ ਭੱਜਣ ਲੱਗੇ ਉੱਥੋਂ।
ਜਦੋਂ ਤੁਸੀਂ ਵੀਡੀਓ ਦੇਖਿਓ, ਇਹ ਭੱਜ ਗਏ। ਭੱਜਣ ਤੋਂ ਬਾਅਦ ਮੈਂ ਮੀਡੀਆ ਵਾਲਿਆਂ ਨੂੰ ਸੱਦਿਆ, ਆਪਣੇ ਯਾਰਾਂ ਦੋਸਤਾਂ ਨੂੰ ਸੱਦਿਆ, ਉਹ ਆਏ, ਉਹਨਾਂ ਨੂੰ ਵੀਡੀਓ ਦਿਖਾਈ। ਵੀਡੀਓ ਦਿਖਾਉਣ ਤੋਂ ਬਾਅਦ ਪਤਾ ਲੱਗਿਆ ਕਿ ਇਹ ਮੁਲਾਜ਼ਮ ਤੇ ਹੈਗੇ ਹੀ ਨਹੀਂ ਆ, ਇਹ ਹੈਗੇ ਸ਼ਿਵ ਸੈਨਾ ਵਾਲੇ ਆ। ਤੁਸੀਂ ਇਹ ਦੇਖੋ ਕਿ ਸਾਡੇ ਵਰਗੇ, ਮੈਂ ਤੇ ਫਿਰ ਕਿਤੇ ਹੱਦ ਤੱਕ ਸਮਝਦਾਰ ਨਿਕਲਿਆ, ਤੇ ਜਿਹਨੇ ਜਿਨ੍ਹਾਂ ਨੂੰ ਸਮਝ- ਮੈਨੂੰ ਜੇ ਮੀ- ਉਹ ਮੀਡੀਆ ਵਾਲੇ ਨਾ ਦੱਸਦੇ ਕਿ ਇਹ ਸ਼ਿਵ ਸੈਨਾ ਵਾਲੇ ਆ, ਮੈਨੂੰ ਵੀ ਸਮਝ ਨਹੀਂ ਲੱਗਣਾ। ਮੈਂ ਘਰ ਤੱਕ ਇਹੋ ਸੋਚੀ ਜਾਣਾ ਸੀ, ਇਹ ਕਿਤੇ ਅ- ਅਫਸਰ ਆ, ਵੱਡੇ ਅਫਸਰ ਆ, ਮੈਂ ਇਹਨਾਂ ਦੇ ਨਾਲ ਅਹ, ਗਲਤ ਮਤਲਬ ਗਲਤ ਵੀ ਇਹਨਾਂ ਕੋਲ ਲਿਆ, ਮੇਰੇ ਤੇ ਪਰਚਾ ਪਾ ਸਕਦੇ ਆ। ਪਤਾ ਨਹੀਂ ਕਿੰਨੇ ਲੋਕਾਂ ਨੂੰ ਡੇਲੀ ਠੱਗਦੇ ਹੋਣਗੇ। ਮੈਂ ਸਰਕਾਰ ਨੂੰ ਇਹੀ ਕਹਿਣਾ ਚਾਹੂੰਗਾ, ਇਹਨਾਂ ਦੀਆਂ ਸਿਕਿਉਰਟੀਆਂ ਵਾਪਸ ਲਓ। ਇਹ ਸਿਕਿਉਰਟੀਆਂ ਦੀ ਤਾੜ ਵਿੱਚ ਡੇਲੀ ਪਤਾ ਨਹੀਂ ਕਿੰਨੇ ਕੁ ਨੌਜਵਾਨਾਂ ਨੂੰ, ਕਿੰਨੇ ਕੁ ਲੋਕਾਂ ਨੂੰ ਇਦਾਂ ਠੱਗਦੇ ਹੋਣਗੇ। ਇਹ ਚੀਜ਼ ਪੰਜਾਬ ਦੇ ਵਿੱਚ ਨਹੀਂ ਚੱਲਣ ਦੇਣੀ ਆਪਾਂ, ਠੀਕ ਆ? ਤੇ ਮੈਂ ਇਹਨਾਂ ਨੂੰ ਵੀ ਚੇਤਾਵਨੀ ਦਿੰਦਾ, ਤੁਸੀਂ ਬਾਜ ਆ ਜਾਓ, ਭੱਜਦਿਆਂ ਨੂੰ ਵਾਹਨ ਤੁਹਾਨੂੰ ਨਹੀਂ ਮਿਲਣੇ, ਠੀਕ ਨਹੀਂ? ਤੇ ਬੰਦਾ ਕ ਬੰਦਾ ਦੇਖ ਲਿਆ ਕਰੋ। ਐਰਕੀ ਦਾ ਤੁਹਾਨੂੰ ਬਖਸ਼ਤਾ ਜੇ, ਪਰ ਜਿੱਥੇ ਵੀ ਤੁਸੀਂ ਦੇ- ਦਿਖੇ ਆਪਣਾ ਹਿਸਾਬ ਲਾ ਲਿਓ, ਅਸੀਂ ਬਖਸ਼ਣੇ ਨਹੀਂ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੱਤ ਨੰਬਰ ਚੱਲੀਏ, ਦੋ ਮਗਰ ਸੱਤ ਨੰਬਰ ਚੱਲੀਏ।
ਇਦਾਂ ਨਹੀਂ ਭਾਈ ਕਰ ਸਕਦੇ ਤੁਸੀਂ, ਤੁਸੀਂ ਇਦਾਂ ਨਹੀਂ ਕਰ ਸਕਦੇ, ਉਹ ਇਦਾਂ ਨਹੀਂ ਕਰ ਸਕਦੇ ਤੁਸੀਂ ਸਰ, ਇਦਾਂ ਹੱਥ ਨਹੀਂ ਫੜ ਸਕਦੇ ਤੁਸੀਂ।
ਸੱਤ ਸਾਰਿਆਂ ਨੂੰ ਆ ਬਦਤਮੀਜੀ ਆ, ਆ ਬਦਤਮੀਜੀ ਆ, ਆ ਬਦਤਮੀਜੀ ਆ।
ਨਹੀਂ ਕਰ ਸਕਦੇ ਬਾਬਾ ਜੀ ਤੁਸੀਂ, ਨਹੀਂ ਕਰ ਸਕਦੇ ਭਾਈ ਤੁਸੀਂ।
ਨੰਬਰ ਪਲੇਟ ਪੁੱਛੀ ਆ?
ਹਾਂ, ਨਾ ਕੋਈ ਨਾਕਾ ਨਾ ਕੁਛ, ਹਾਂ, ਨਾਕਾ ਥੋੜੀ ਲੱਗਾ ਬਾਬਾ ਜੀ।
ਚੁੱਪ ਨਹੀਂ ਹੁਣ, ਹੁਣ ਚੁੱਪ ਨਹੀਂ। ਨਜਾਇਜ਼ ਹਰਾਸਮੈਂਟ, ਛੇ ਨੰਬਰ ਵਾਲਿਆਂ ਦੀ ਨਜਾਇਜ਼ ਹਰਾਸਮੈਂਟ, ਨਜਾਇਜ਼।
ਓਏ ਦਾਨਸ਼ਮੰਦਾ ਵੀ ਇਹੀ ਉਦਣ, ਦਾਨਸ਼ਮੰਦਾ ਵੀ ਇਹੀ ਮੋਟਰਸਾਈਕਲ ਤੇ ਉਦਣ ਵੀ।
ਨਾ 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 ਨਾ, ਸਾਰਿਆਂ ਨੂੰ ਫੋਨ ਨਹੀਂ ਕਰਦਾ ਤੂੰ? ਫੋਨ ਕਰ ਸਾਰਿਆਂ ਨੂੰ।
ਕਬਲ ਭਾਈ ਨੂੰ ਫੋਨ ਕਰ।